ਬੀਤੇ ਦਿਨੀ ਪੈ ਰਹੀ ਭਾਰੀ ਬਾਰਿਸ਼ ਕਾਰਨ ਪੂਰੇ ਪੰਜਾਬ ਦੇ ਵਿੱਚ ਪਾਣੀ ਨੇ ਤਬਾਹੀ ਮਚਾਈ ਹੋਈ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਜਗ੍ਹਾ ਤੋਂ ਖਬਰਾਂ ਵਾਇਰਲ ਹੋ ਰਹੀਆਂ ਨੇ। ਇਸ ਵੇਲੇ ਦੀ ਖਬਰ ਤੁਹਾਨੂੰ ਨਿਊ ਚੰਡੀਗੜ੍ਹ ਏਰੀਆ ਦੇ ਸਿਸਵਾਂ ਤੋਂ ਦਿਖਾ ਰਿਹਾ। ਸਿਸਵਾਂ ਡੈਮ ਦੇ ਵਿੱਚ ਵੀ ਪਾਣੀ ਪੂਰਾ ਭਰ ਚੁੱਕਾ ਹੈ, ਜਿਸ ਤੋਂ ਬਾਅਦ ਸਿਸਵਾਂ ਡੈਮ ਦੇ ਫਾਟਕ ਜਿਹੜੇ ਖੋਲ ਦਿੱਤੇ ਨੇ। ਦੱਸ ਦਿੰਦੇ ਹਾਂ, ਭਾਰੀ ਪਾਣੀ ਜਿਹੜਾ ਛੱਡਿਆ ਗਿਆ ਨਦੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਦੇ ਨੀਚੇ ਜਿਹੜੇ ਪਿੰਡ ਨੇ, ਚਮਕੌਰ ਸਾਹਿਬ ਏਰੀਏ ਤੱਕ ਸਿਸਵਾਂ ਨਦੀ ਦਾ ਪਾਣੀ ਮਾਰ ਕਰਦਾ ਹੈ। ਤਾਂ ਜਿੰਨੇ ਵੀ ਪਿੰਡ ਨੇ ਨੀਚੇ ਦੇ, ਉਹਨਾਂ ਤੱਕ ਇਹ ਖਬਰ ਜ਼ਰੂਰ ਪਹੁੰਚਾ ਦਿਓ, ਆਪਣੇ ਪਿੰਡਾਂ ਦੇ ਵੱਲ ਧਿਆਨ ਜ਼ਰੂਰ ਦਿਓ। ਤੇ ਦੂਜੇ ਪਾਸੇ ਜੋ ਵੀ ਵਿਅਕਤੀ ਨਦੀ ਦੇ ਵਿੱਚ ਕ੍ਰਾਸ ਕੋਈ ਕਰਨ ਜਾ ਰਿਹਾ ਹੈ ਜਾਂ ਫਿਰ ਕੋਈ ਬੱਚੇ ਕਈ ਵਾਰ ਨਦੀ ਵਿੱਚ ਖੇਡਦੇ ਨੇ, ਉਹ ਜ਼ਰੂਰ ਧਿਆਨ ਰੱਖਣ ਕਿ ਉੱਪਰੋਂ ਪਾਣੀ ਛੱਡ ਦਿੱਤਾ ਹੈ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਸ ਕਰਕੇ ਖਬਰ ਤੁਹਾਡੇ ਤੱਕ ਪਹੁੰਚਾਉਣ ਦੀ ਕਰ ਰਹੇ ਹਾਂ ਕਿ ਜਿਹੜਾ ਲਗਾਤਾਰ ਬਾਰਿਸ਼ ਪੈ ਰਹੀ ਹੈ, ਉਸ ਕਾਰਨ ਡੈਮ ਵੀ ਓਵਰਫਲੋ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਰੈੱਡ ਅਲਰਟ ਹੋ ਚੁੱਕਾ ਹੈ। ਕਈ ਜਗ੍ਹਾ ਪਾਣੀ ਛੱਡਣਾ ਪੈ ਰਿਹਾ। ਇਸ ਨੂੰ ਲੈ ਕੇ ਜਿਵੇਂ ਪੌਂਗ ਡੈਮ ਦੀ ਗੱਲ ਕਰੀਏ, ਉਸ ਦੇ ਫਾਟਕ ਖੋਲ੍ਹੇ ਗਏ ਨੇ ਤੇ ਇਸ ਨੂੰ ਲੈ ਕੇ ਸਿਸਵਾਂ ਡੈਮ ਦੇ ਵੀ ਜਿਹੜੇ ਦੱਸ ਦਿੰਦੇ ਆ ਪਾਣੀ ਦੇ ਫਾਟਕ ਖੋਲ੍ਹ ਦਿੱਤੇ ਨੇ। ਬਹੁਤ ਭਾਰੀ ਮਾਤਰਾ ਵਿੱਚ ਪਾਣੀ ਤੁਸੀਂ ਦੇਖੋ ਕਿਵੇਂ ਨਦੀ ਦੇ ਵਿੱਚ ਛੱਲਾਂ ਮਾਰਦਾ ਹੋਇਆ ਨਿਕਲ ਰਿਹਾ ਹੈ। ਤਾਂ ਨੀਚੇ ਜਿਹੜੇ ਪਿੰਡ ਨੇ ਉਹਨਾਂ ਵਾਸਤੇ ਖਾਸ ਖਬਰ ਵੇਖਣ ਯੋਗ ਹੈ ਕਿ ਜਿਹੜੇ ਨਜ਼ਦੀਕ ਪਿੰਡ ਨਦੀ ਦੇ ਵਸਦੇ ਨੇ ਜਾਂ ਫਿਰ ਕਈ ਲੋਕ ਨਦੀਆਂ ਦੇ ਵਿੱਚ ਨਿਕਲਦੇ ਨੇ, ਕ੍ਰਾਸ ਕਰਦੇ ਨੇ ਆਪਣੇ ਖੇਤਾਂ ਵੱਲ ਨੂੰ, ਕਿਸੇ ਨੇ ਨਿਕਲਣਾ ਹੁੰਦਾ, ਕਈ ਵਾਰੀ ਬੱਚੇ ਖੇਡਦੇ ਹੁੰਦੇ ਨਦੀਆਂ ਦੇ ਵਿੱਚ, ਤਾਂ ਜ਼ਰੂਰ ਆਪਣੇ ਬੱਚਿਆਂ ਧਿਆਨ ਰੱਖਿਓ। ਦੂਜੇ ਪਾਸੇ ਜਿਹੜੇ ਪਿੰਡ ਨੇ ਉਹ ਜ਼ਰੂਰ ਧਿਆਨ ਰੱਖਣ ਕਿ ਉਹਨਾਂ ਪਿੰਡਾਂ ਦੇ ਵਿੱਚ ਇਹ ਪਾਣੀ ਮਾਰ ਨਾ ਕਰ ਸਕੇ। ਤੇ ਇਸ ਨੂੰ ਲੈ ਕੇ ਅਗਰ ਕੋਈ ਇਸ ਤਰੀਕੇ ਦੀ ਅਣਗਹਿਲੀ ਤੁਹਾਨੂੰ ਲੱਗਦੀ ਹੈ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਉਸ ਦਾ ਕੋਈ ਹੀਲਾ ਵਸੀਲਾ ਹੋ ਸਕੇ, ਕਿਸ ਤਰੀਕੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਇਹ ਲਗਾਤਾਰ ਪ੍ਰਸ਼ਾਸਨ ਭਾਵੇਂ ਲਗਾਤਾਰ ਇਸ ਚੀਜ਼ ਨੂੰ ਦੌਰਾ ਕਰ ਰਿਹਾ ਹੈ। ਡੀਸੀ ਮੋਹਾਲੀ ਵੀ ਤੁਸੀਂ ਦੇਖਿਆ ਹੋਵੇਗਾ ਡੇਰਾ ਬਸਤੀ ਵਿੱਚ ਪਹੁੰਚੇ ਸੀ, ਉਹਨਾਂ ਵੱਲੋਂ ਘੱਗਰ ਦਰਿਆ ਦਾ ਜੋ ਕਿ ਓਵਰਫਲੋ ਪਾਣੀ ਹੋ ਚੁੱਕਿਆ ਉੱਥੇ ਵੀ ਦੌਰਾ ਕੀਤਾ ਹੈ। ਤਾਂ ਅਧਿਕਾਰੀਆਂ ਨੂੰ ਮੌਕੇ ਤੇ ਹੁਕਮ ਦੇ ਦਿੱਤੇ ਨੇ, ਜਿਸ ਜਗ੍ਹਾ ਉੱਤੇ ਖਤਰਾ ਲੱਗ ਰਿਹਾ ਉਸ ਜਗ੍ਹਾ ਉੱਤੇ ਲੋਕਾਂ ਨੂੰ ਅਲਰਟ ਕੀਤਾ ਹੈ। ਲੋਕਾਂ ਵਾਸਤੇ ਉਸ ਜਗ੍ਹਾ ਉੱਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਜਾਂ ਫਿਰ ਕਈ ਜਗ੍ਹਾ ਪੁਲਿਸ ਦੇ ਮੁਲਾਜ਼ਮ ਲਗਾਏ ਗਏ ਨੇ ਕਿ ਕਿਸ ਤਰੀਕੇ ਦੀ ਕੋਈ ਬੰਦਾ ਆਪਣਾ ਵਹੀਕਲ ਲੈ ਕੇ ਪਾਣੀ ਦੇ ਵਿੱਚ ਕ੍ਰਾਸ ਕਰਕੇ ਨਾ ਜਾਵੇ। ਨਦੀਆਂ ਦੇ ਵਿੱਚ ਕਈ ਰਾਸਤੇ ਬਣੇ ਹੋਏ ਨੇ, ਕ ਰਾਸਤੇ ਦੇ ਵਿੱਚ ਕਈ ਵਾਰ ਨਿਕਲਣ ਦੀ ਕੋਸ਼ਿਸ਼ ਕਰਦੇ ਨੇ ਕਈ ਲੋਕ ਆਪਣੀ ਗੱਡੀਆਂ ਦੇ ਵਿੱਚ ਜਾਂ ਫਿਰ ਆਪਣੇ ਵਹੀਕਲਾਂ ਰਾਹੀਂ, ਉਹ ਪਾਣੀ ਦੇ ਵਿੱਚ ਨਾ ਰੁੜ ਸਕਣ। ਇਸ ਤਰੀਕੇ ਦੇ ਅਲਰਟ ਜਿਹੜੇ ਕੀਤੇ ਗਏ ਨੇ ਕਿ ਇਹ ਜਿਹੜਾ ਪਾਣੀ ਹੈ ਲਗਾਤਾਰ ਮਾਰ ਕਰ ਰਿਹਾ। ਸਿਸਵਾਂ ਡੈਮ ਦੇ ਫਾਟਕ ਖੋਲ੍ਹ ਦਿੱਤੇ ਨੇ। ਤੁਸੀਂ ਵੀ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ, ਕਿਉਂਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਕਿਉਂਕਿ ਸਿਸਵਾਂ ਡੈਮ ਦੀ ਗੱਲ ਕਰੀਏ ਤਾਂ ਪੂਰੇ ਹਿਮਾਚਲ ਭਰ ਤੋਂ ਪਾਣੀ ਸਿਸਵਾਂ ਡੈਮ ਦੇ ਵਿੱਚ ਪੈਂਦਾ ਹੈ, ਜਿਸ ਤੋਂ ਬਾਅਦ ਜਾ ਕੇ ਜਦੋਂ ਵੀ ਯੈਲੋ ਅਲਰਟ ਹੁੰਦਾ ਹੈ ਜਾਂ ਫਿਰ ਰੈੱਡ ਅਲਰਟ ਹੋ ਜਾਂਦਾ, ਉਸ ਤੋਂ ਬਾਅਦ ਜਾ ਕੇ ਫਿਰ ਫਾਟਕ ਖੋਲ੍ਹਣੇ ਪੈਂਦੇ ਨੇ। ਤਾਂ ਇਹ ਪਾਣੀ ਖੋਲ੍ਹਿਆ ਗਿਆ, ਤੁਸੀਂ ਦੇਖੋ ਕਿਵੇਂ ਛੱਲਾਂ ਮਾਰਦਾ ਪਾਣੀ ਕ੍ਰਾਸ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਇਸ ਤਰੀਕੇ ਦੀਆਂ ਹੋਰ ਖਬਰਾਂ ਵੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।